ਸ਼ਾਹ ਅੱਖੀਆਂ ਕੱਲ ਪਹਿਲੀ ਡਾਈ ਸੀ ਕਬੂਤਰੀਆਂ ਦੀ, ਤੇ ਇਹਨਾਂ ਨੂੰ ਵੀ ਛੱਡਾਂਗੇ। ਤੇ ਕਰੋ ਚੈੱਕ, ਆਪਾਂ ਆਹ ਛੱਡਣ ਲੱਗਿਆ ਹੁਣ ਆਪਣੇ ਹਰੀ ਬਿੱਠ ਵਾਲਾ ਕਬੂਤਰ ਤੇ ਚਿੱਟੀਆਂ ਦਾ ਕਲਪ ਨੋਕਾ। ਚੱਲ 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 ਚੱਲ। ਲਓ ਵੀ ਮਿੱਤਰੋ, ਹਰੀ ਝੰਡੀ ਵਾਲਾ ਚਿੱਟੀਆਂ ਦਾ, ਆਹ ਮਿੱਤਰੋ ਖੱਟੀਆਂ ਦਾ ਤੇ ਗੁਲਾਬੀ ਪੂਛ ਵਾਲਾ।
ਇਹ ਹਾਂ, ਡੰਡੇ ਵਾਲੀ।
ਇਹ ਡੰਡੇ ਵਾਲਾ ਆਹ ਮਿੱਤਰੋ ਡੰਡੇ ਵਾਲਾ, ਤੇ ਕਰੋ ਚੈੱਕ ਚਿੱਟੀਆਂ ਦਾ ਕਬੂਤਰ, ਤੇ ਬਹੁਤ ਸੋਹਣਾ ਉੱਡਦਾ ਕਬੂਤਰ ਇਹ। ਆਹ ਹਰੀ ਪੂਛ ਵਾਲਾ ਕਬੂਤਰ ਆ ਬਈ ਖੱਟੀਆਂ ਦਾ।
ਲਾ ਫੜ ਜਾਵਾਂ, ਬੰਬ ਹੀ ਖੜਾ, ਬੰਬ ਹੀ ਜਾਵਾਂ।
ਆਹ ਗੁਲਾਬੀ ਝੰਡੀ ਵਾਲਾ ਤੇ ਖੱਟੀਆਂ ਦਾ ਕਬੂਤਰ ਕਰੋ ਚੈੱਕ, ਬਹੁਤ ਸੋਹਣਾ ਉੱਡਦਾ ਇਹ।
ਉਹ ਫਿਰ
ਲਓ ਵੀ ਆਪਣੀਆਂ ਆ ਗਈਆਂ ਕਬੂਤਰੀਆਂ ਸ਼ਾਹ ਅੱਖੀਆਂ, ਸੱਜੇ ਦੇ ਵਿੱਚ ਗੁਲਾਬੀ ਟਿੱਕਾ, ਸ਼ਾਹ ਅੱਖੀ ਕਬੂਤਰੀ, ਤੇ ਇਹ ਖੱਬੇ ਦੇ ਵਿੱਚ, ਖੱਬੇ ਪੱਲੇ ਦੇ ਵਿੱਚ ਗੁਲਾਬੀ ਟਿੱਕਾ, ਕਰੋ ਚੈੱਕ। ਲਓ ਵੀ ਉਹ ਗਈ ਉਹ। ਲਓ ਵੀ ਮਿੱਤਰੋ, ਆ ਇਹਦੇ ਗੁਲਾਬੀ ਟਿੱਕਾ ਸੱਜੇ ਦੇ ਵਿੱਚ, ਖੱਬੇ 'ਚ ਆ, ਖੱਬੇ 'ਚ, ਖੱਬੀ ਬਗਲ ਦੇ ਵਿੱਚ ਟਿੱਕਾ, ਸ਼ਾਹ ਅੱਖੀ ਕਬੂਤਰੀ। ਟੌਰੀ ਆ ਮਾੜੀ ਜੀ ਹਰੀ, ਆਹ ਕਬੂਤਰੀ ਬਹੁਤ ਸੋਹਣੀ ਉੱਡਦੀ ਆ। ਲਓ ਵੀ ਇਹ ਮਨਜੀਤੀ ਦੇ ਕਬੂਤਰ ਆ ਗਏ। ਆਪਣਾ ਭਰਾ ਤੁਹਾਨੂੰ ਕੱਲ ਵੀਡੀਓ ਦੇ ਵਿੱਚ ਦਿਖਾਇਆ ਸੀ, ਇੱਥੇ ਗਜਾਏ ਹੋਏ ਆ। ਚਿੱਟੀ ਤੇ ਕਾਲੀ ਦਾ ਕਬੂਤਰ, ਕਰੋ ਚੈੱਕ, ਗੁਲਾਬੀ ਝੰਡੀ। ਲਓ ਮਿੱਤਰੋ, ਕਾਲਾ ਚੀਨਾ ਆ ਗਿਆ। ਲਓ ਵੀ ਮਿੱਤਰੋ, ਆਪਣੇ ਕਬੂਤਰ ਚੜ ਗਏ ਬਹੁਤ ਉੱਚੇ, ਉਹ ਚੜ ਗਏ ਤਾਹਾਂ ਸਾਰੇ ਕਬੂਤਰ ਤੇ ਵਿੱਚ ਕਬੂਤਰੀਆਂ। ਲਓ ਵੀ ਆਪਾਂ ਇੱਕ ਛਤਰੀ ਹੋਰ ਲਾਤੀ ਉਹ ਸਾਹਮਣੇ ਕੋਠੀ ਤੇ, ਤੇ ਇੱਕ ਆਹ ਛਤਰੀ ਆ, ਇੱਕ ਆਹ, ਤੇ ਆਹ ਪਿੰਜਰਾ ਉੱਚਾ ਕਰਕੇ ਲਾਤਾ, ਕਰੋ ਚੈੱਕ। ਤੇ ਲਓ ਵੀ ਮਿੱਤਰੋ, ਜਦੋਂ ਬੈਠਣਗੇ ਕਬੂਤਰ ਉਦੋਂ ਵੀ ਤੁਹਾਨੂੰ ਦਿਖਾਵਾਂਗੇ, ਠੀਕ ਹੈ, ਵੀ ਕਿਹੜਾ ਕਿੰਨੇ ਟਾਈਮ ਤੇ ਆਉਂਦਾ, ਤੇ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਬਈ ਇਹ ਬੰਦਾ ਬਾਹਲੀ ਮਿਹਨਤ ਕਰਦਾ ਨਜਾਇਜ਼, ਕਰੋ ਚੈੱਕ। ਕਿੰਨੇ ਛੱਡਤੇ ਅੱਜ?
ਆ ਛੱਡ ਤੇ ਜੀ ਆਪਾਂ ਅੱਠ ਕਬੂਤਰ।
ਇੱਧਰ ਝਾਕ ਨਾ।
ਅੱਠ ਛੱਡ ਦੇ।
ਅੱਠ ਕਬੂਤਰ ਛੱਡਤੇ। ਹੋਰ ਕੀ ਹਾਲ ਆ ਬੰਟੀ?
ਬਹੁਤ ਵਧੀਆ।
ਤੇ ਇਹ ਵੀ ਸਾਡਾ ਭਰਾ ਇੱਥੇ ਉਡਾਉਂਦਾ ਕਬੂਤਰ ਆਪਣੇ। ਤੇ ਅੱਠ ਕਬੂਤਰ ਤੇ ਕਬੂਤਰੀਆਂ ਚਾਰ ਜਿਹੜੀਆਂ ਨਵੀਆਂ ਕੱਢੀਆਂ ਸੀ।
ਚਾਰ ਕਬੂਤਰ ਨਵਾਂ ਕੱਢੀਆਂ ਸੀ।
ਠੀਕ ਆ।
ਰਾਤ ਮਾੜਾ ਜਿਹਾ ਠੰਡਾ ਮੌਸਮ ਸੀ, ਅੱਜ ਦੇਖਦੇ ਆ ਵੀ ਕਿਵੇਂ ਬਣਦਾ। ਲਓ ਵੀ ਮਿੱਤਰੋ, ਆਪਾਂ ਆ ਲਿਆਂਦਾ ਬੱਕਰਾ ਤੇ ਕਰੋ ਚੈੱਕ, ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਵੇਂ ਲੱਗਿਆ। ਕਰੋ ਬਾਈ ਚੈੱਕ ਕਰੋ ਸ਼ੌਂਕ ਬੱਕਰੇ ਦਾ। ਲਓ ਵੀ ਮਿੱਤਰੋ, ਆਪਣੇ ਆਹ ਕਬੂਤਰ ਤੇ ਕਬੂਤਰੀ ਆ ਗਏ ਤੇ ਇੱਕ ਕਬੂਤਰੀ ਆ ਜਾਂਦੀ ਹੈ ਤੇ ਬਾਕੀ ਆ ਹੁੰਦੇ। ਓਏ ਲਗੜ ਪੈ ਗਿਆ, ਓਏ ਬੈਰੀ ਪੈ ਗਈ ਬਾਈ ਕਬੂਤਰਾਂ ਨੂੰ ਤੇ ਇੱਕਦਮ ਪੂਰੇ ਤੇਜ਼ ਹੋ ਗਏ। ਆ ਹੁੰਦੇ ਆ ਸਾਹਮਣੇ ਤੇ ਆਪਣੇ ਤਿੰਨ ਕਬੂਤਰ ਉੱਪਰ ਖੜੇ ਆ ਬਾਈ ਤੇ ਦੋ ਕਬੂਤਰ ਮਨਜੀਤੀ ਬਾਈ ਵਰਗਿਆਂ ਦੇ ਬਹਿ ਗਏ ਤੇ ਟੋਟਲ ਅੱਠ ਕਬੂਤਰ ਛੱਡੇ ਸੀ ਤੇ ਚਾਰ ਕਬੂਤਰੀਆਂ। ਲਓ ਕਰੋ ਚੈੱਕ ਬਾਈ। ਤੇ ਆਪਣੇ ਤਿੰਨ ਕਬੂਤਰ ਤਾਂ ਜਮਾਂ ਬੰਦ ਖੜੇ ਆ, ਇੱਕ ਘੰਟਾ ਹੋ ਗਿਆ ਸਾਨੂੰ ਦਿਸੇ ਨਹੀਂ ਸੀ, ਹੁਣ ਮਾੜੇ ਮਾੜੇ ਟਾਂਕਣ ਜੇ ਲੱਗੇ ਆ। ਤੇ ਬਾਕੀ ਆ ਜਾਂਦੀਆਂ ਕਬੂਤਰੀਆਂ ਆਪਣੀਆਂ। ਲਓ ਵੀ ਆ ਜਾਂਦਾ ਗੁਲਾਬੀ ਕੰਢੀ ਵਾਲਾ, ਆ ਗਏ, ਆ ਗਈਆਂ ਤਿੰਨੇ ਕਬੂਤਰੀਆਂ, ਇੱਕ ਕਬੂਤਰ ਹਰੀ ਪੂਛ ਵਾਲਾ, ਇੱਕ ਡੰਡੇ ਵਾਲਾ। ਲਓ ਵੀ ਮਿੱਤਰੋ, ਕਰੋ ਚੈੱਕ ਆ ਬਾਈ ਮਨਜੀਤੀ ਵਰਗਿਆਂ ਦੀਆਂ ਕਬੂਤਰੀਆਂ ਕੱਲ੍ਹ ਛੱਡੀਆਂ ਸੀ ਜਿਹੜੀਆਂ। ਤੇ ਆਜੋ ਬਾਈ, ਤੁਹਾਨੂੰ ਇੱਕ ਚੀਜ਼ ਦਿਖਾਉਣਾ ਮੈਂ, ਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਗੱਲ ਹੱਸਣ ਵਾਲੀ ਵੀ ਹੈ। ਤੇ ਆਇਓ ਬਾਈ ਇੱਥੇ ਤੁਸੀਂ ਆਏ ਦੱਸੋ ਮੈਨੂੰ, ਆਹ ਚਵਾਰੇ ਦੇ ਵਿੱਚ ਤੂੜੀ ਕਿਹੜੇ ਹਿਸਾਬ ਦੀ ਪਾਈ ਹੋਈ ਆ? ਦੇਖਿਓ, ਆ ਚੈੱਕ ਕਰੋ ਬਾਈ, ਆ ਤੂੜੀ ਕਿਹੜੇ ਹਿਸਾਬ ਦੀ ਪਾਈ ਹੋਈ ਆ। ਤੇ ਇੱਕ ਉਹ ਸਾਹਮਣੇ ਮਖਿਆਲ ਲੱਗਿਆ ਪਿਆ ਤੂੜੀ ਦੇ ਵਿੱਚ, ਦੇਖੋ ਕਰੋ ਚੈੱਕ ਬਾਈ। ਆਹ ਦੇਖੋ ਬਾਈ ਕਿਹੜੇ ਹਿਸਾਬ ਦੀ ਤੂੜੀ ਪਾਈ ਹੋਈ ਆ ਆਪਣੇ ਚਵਾਰੇ 'ਚ, ਦੇਖੋ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਆ ਤੁਹਾਨੂੰ ਤੂੜੀ ਦਿੰਦੀ ਆ ਤੇ ਆਹ ਦੇਖੋ ਕਿਹੜੇ ਹਿਸਾਬ ਨਾਲ ਪਾਈ ਹੋਈ ਆ ਤੂੜੀ। ਮੈਂ ਤਾਂ ਪਹਿਲੀ ਵਾਰ ਦੇਖੀ ਆ ਬਾਈ, ਤੇ ਤੁਸੀਂ ਜ਼ਰੂਰ ਦੱਸਿਓ ਮੈਨੂੰ। ਕਰੋ ਚੈੱਕ। ਬਾਕੀ ਜੱਟ ਜਗਾੜੀ ਆ ਯਾਰ। ਉਹ ਮਿੱਤਰੋ, ਆਪਣੇ ਕਬੂਤਰ ਹਰੀ ਬਿੱਠ ਵਾਲਾ ਤੇ ਹਰੀ ਘੰਡੀ ਵਾਲਾ ਆ ਗਿਆ ਤੇ ਇੱਕ ਇਕੱਲਾ ਗੁਲਾਬੀ ਪੂਛ ਵਾਲਾ ਨਹੀਂ ਆਇਆ। ਤੇ ਘੱਟੋ ਘੱਟ ਬਾਈ ਦੋ ਢਾਈ ਘੰਟੇ ਕਬੂਤਰ ਉੱਪਰ ਖੜੇ ਰਹੇ ਇਹ, ਬਾਕੀ ਦੂਜੇ ਕਬੂਤਰ ਆਉਣ ਜਾਣ ਕਰੀ ਗਏ। ਆਹ ਫਿਰਦਾ ਡੰਡੇ ਵਾਲਾ ਤੇ ਕਬੂਤਰੀ ਆ ਇੱਕ, ਇੱਕ ਹਰੀ ਪੂਛ ਵਾਲਾ ਕਬੂਤਰ, ਇੱਕ ਕਬੂਤਰ ਨਹੀਂ ਆਇਆ ਆਪਣਾ ਮਿੱਤਰੋ। ਬਾਕੀ ਸਾਰੇ ਕਬੂਤਰ ਆਹ ਫਿਰਦੇ ਆ। ਆਹ ਕਰੋ ਚੈੱਕ, ਆਹ ਦੇਖੋ ਆ ਜਾਂਦੇ। ਚੱਲ ਉਹਦਾ ਵੀ ਦੇਖਦੇ ਆ।
ਤੇ ਵੀ ਕਦੋਂ ਆਉਂਦਾ ਉਹ। ਤੇ ਆਹ ਕਬੂਤਰ ਮਾੜੇ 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 ਟੰਕਦੇ ਹੀ ਸਾਨੂੰ ਪਤਾ ਸੀ ਵੀ ਕਬੂਤਰ ਤਾਹਾਂ ਖੜ੍ਹੇ ਆ। ਤੇ ਜੁੜੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਵਾਂਗੇ ਵੀ ਆਪਣਾ ਗੁਲਾਬੀ ਪੂਛ ਵਾਲਾ ਅੱਜ ਆਉਂਦਾ ਕਿ ਆਉਂਦਾ ਨਹੀਂ। ਲਓ ਮਿੱਤਰੋ, ਮਾਸੀ ਵਰਗੀਆਂ ਗਈਆਂ ਹੋਈਆਂ ਵਿਸਾਖੀ ਦੇ ਮੇਲੇ ਦੇ ਆਪਣੇ ਚੱਲ ਰਿਹਾ ਜਿਹੜਾ, ਤੇ ਉੱਥੇ ਲੰਗਰ ਦੇ ਵਿੱਚ ਰੋਟੀ ਪਕਾਉਣ, ਤੇ ਅੱਜ ਆਪਾਂ ਬਾਈ ਚਾਹ ਆਪ ਬਣਾ ਕੇ ਪੀ ਜਾਂਦੇ ਹਾਂ। ਆਹ ਦੇਖੋ, ਤੇ ਮੈਂ ਤੇ ਮੇਰਾ ਚਾਚਾ ਸੀਰਾ ਆਪ ਹੀ ਬਣਾਈ ਜਾਂਦੇ ਆ ਚਾਹ। ਤੇ ਕਬੂਤਰ ਆਪਣੇ ਫੇਰ ਚੜ੍ਹ ਗਏ, ਉਹ ਸਾਹਮਣੇ ਚੱਕਰ ਮਾਰੀ ਜਾਂਦੇ ਆ। ਕਿਵੇਂ ਪੂਰੀ ਵਧੀਆ ਬਣਾਏਗਾ ਚਾਹ?
ਪੂਰੀ ਘੈਂਟ ਜੀ ਘੈਂਟ ਆ।
ਦੁੱਧ ਘੱਟ ਲੱਗਦਾ ਮੈਨੂੰ ਤਾਂ।
ਦੁੱਧ ਹੋਰ ਲਿਆ ਕੇ ਪਾ ਦਿੰਦੇ ਆ, ਘਰੂ ਦੁੱਧ ਆਪਣਾ। ਜੇ ਕਬੂਤਰ ਉਡਾਉਣੇ ਹੋਣ ਤਾਂ ਚੰਗੀ ਚਾਹ ਬਣਾ ਕੇ ਪੀਵੇ ਬੰਦਾ।
ਅੱਛਾ,
ਹਾਂ, ਚਾਹ ਤੋਂ ਬਿਨਾਂ ਕਬੂਤਰ ਨਹੀਂ ਉੱਡਦੇ।
ਕਬੂਤਰ ਤਾਂ ਪਹਿਲਾਂ ਥਿਆਏ ਨਹੀਂ ਤੈਨੂੰ, ਤਿੰਨ ਜਿਹੜੇ ਤਾਂ ਖੜੇ ਸੀ।
ਆ ਹੁਣ ਬਣਾਈ ਆ ਚਾਹ ਮਿੱਤਰ ਵਾਲੀ, ਚਾਹ ਚੂਹ ਪੀ ਕੇ ਫਿਰ ਤੈਨੂੰ ਦਿਖਾਉਣਾ ਵੀ ਕਬੂਤਰ ਆ ਖੜਾ ਫਲਾਣੇ ਥਾਂ।
ਹਾਂ, ਗਿਆਰਾਂ ਵੱਜ ਕੇ ਪੈਂਤੀ ਮਿੰਟ 'ਤੇ ਆਪਣੇ ਭਰਾ ਦੀਪੂ ਦਾ ਫੋਨ ਆਇਆ ਤੇ ਹਜੇ ਕਬੂਤਰ ਆਪਣੇ ਫਿਰਦੇ ਆ, ਤੇ ਪੁੱਛਦਾ ਸੀ ਕਬੂਤਰਾਂ ਬਾਰੇ ਵੀ ਕਿਵੇਂ ਉੱਡ ਰਹੇ ਆ। ਮੈਂ ਕਿਹਾ ਭਰਾਵਾ ਵੀਡੀਓ ਕਾਲ ਲਾ ਕੇ ਦੇਖ ਲਾ। ਉਹਨੂੰ ਆਏ ਆਏ ਸੀ ਫੌਜੀ ਨੂੰ ਵੀ ਕਬੂਤਰ ਕਿਤੇ ਹੈ ਨਹੀਂ, ਤੇ ਬਾਈ ਆਹ ਉਹ ਫਿਰਦੇ ਆ ਸਾਹਮਣੇ। ਠੀਕ ਹੈ ਬਾਈ, ਇੱਕ ਇੱਕ ਮਿੰਟ ਬਾਅਦ ਪੁੱਛਦਾ ਉਹ ਵੀ ਕਿਵੇਂ ਆਪਣੇ ਕਬੂਤਰ। ਲਓ ਮਿੱਤਰੋ,
ਇੱਕ ਦਾ ਸਾਲਾ ਤੜਕੇ ਉੱਠੇ
ਆਪਣੇ ਦਸ ਕਬੂਤਰ ਚੜ੍ਹੇ ਸੀ, ਛੇ ਕਬੂਤਰ ਤੇ ਚਾਰ ਕਬੂਤਰੀਆਂ। ਉਹਨਾਂ ਦੇ ਵਿੱਚੋਂ ਇੱਕ ਕਬੂਤਰੀ ਟੁੱਟ ਕੇ ਆਈ ਆ, ਤੇ ਹਜੇ ਆਪਾਂ ਦੂਰਬੀਨਾਂ ਲਾਈ ਬੈਠੇ ਆ ਤੇ ਕਬੂਤਰ ਦਿਖਦੇ ਨਹੀਂ ਪਏ। ਆਹ ਕਬੂਤਰੀ ਆਈ ਆ ਇਕੱਲੀ, ਗੁਲਾਬੀ ਪੇਟੀ ਤੇ ਮਾੜੀ ਜੀ ਹਰੀ ਟੌਰੀ। ਤੇ ਕਰੋ ਚੈੱਕ ਬਈ ਯਾਰ, ਅਸੀਂ ਤਾਂ ਕਦੋਂ ਦੇ ਲੱਭੀ ਜਾਂਦੇ ਹਾਂ ਕਬੂਤਰ,
ਨਾ ਮੂੰਹਾਂ ਤੋਂ ਨਾ ਭੈਣ ਜਦੋਂ ਮੈਨੂੰ
ਕੁਛ ਨਹੀਂ ਦਿੰਦਾ। ਦੋ ਵਾਰੀ ਮੂੰਹ ਧੋ ਲਿਆ
ਚਾਹ ਪੀ ਲਈ,
ਸੀਰੇ ਨੇ, ਕਬੂਤਰਬਾਜ਼ ਨੇ।
ਚਾਹ ਵੀ ਪੀ ਲਈ ਭਰਾਵੋ, ਬਾ ਪਾ ਕੇ ਪੱਤੀ ਵਾਲ ਵਾਲ ਕੇ।
ਦੇਖੋ ਹੁਣ ਕੀ ਬਣਦਾ, ਜੁੜੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦੱਸਾਂਗੇ ਵੀ ਆਪਣੇ ਕਬੂਤਰ ਆ ਗਏ ਕਿ ਟੱਪ ਗਏ। ਲਓ ਵੀ ਮਿੱਤਰੋ, ਆਪਣੇ ਕਬੂਤਰ ਥੋੜ੍ਹੇ ਥੋੜ੍ਹੇ ਆ ਗਏ ਥੱਲੇ, ਤੇ ਹਜੇ ਕਬੂਤਰਾਂ ਦੀ ਗਿਣਤੀ ਨਹੀਂ ਹੋਈ ਪੂਰੀ। ਤੇ ਇੱਕ ਕਬੂਤਰੀ ਆ ਫੇਰ ਦੁਬਾਰੇ ਚੜ੍ਹ ਗਈ ਸੀ ਤੇ ਆ ਜਾਂਦੀ ਆ ਸਾਹਮਣੇ, ਆਹ ਚੈੱਕ ਕਰੋ। ਤੇ ਹਰੀ ਟੌਰੀ ਤੇ ਗੁਲਾਬੀ ਢਿੱਡ ਵਾਲੀ। ਬਾਕੀ ਕਬੂਤਰ ਦਰਮਿਆਨੇ ਜਿਹੇ ਆਏ ਆ ਤਿੰਨ ਚਾਰ, ਤੇ ਕਬੂਤਰ ਹਜੇ ਵੀ ਖੜ੍ਹੇ ਆ ਉੱਪਰ ਬਾਈ। ਹੋ ਗਿਆ ਅੱਧਾ ਪੌਣਾ ਘੰਟਾ ਹੋ ਗਿਆ ਕਬੂਤਰਾਂ ਨੂੰ। ਅੱਜ ਦਿਨ ਲੱਗਿਆ ਅਸਲੀ ਇਹਨਾਂ ਵਾਲਾ ਕਬੂਤਰਾਂ ਦਾ।
ਜਿਵੇਂ ਜਿਵੇਂ ਗਰਮੀ ਹੁੰਦੀ ਆ, ਕਬੂਤਰ ਤਾਹਾਂ ਨੂੰ ਹੀ ਵੜਦੇ ਆ ਬਈ।
ਇਹ ਬੰਦਾ ਹਵਾਈ ਡੰਗਾ ਮਾਰੀ ਜਾਂਦੀ।
ਹਾਂ ਹਾਂ ਦੋ ਦਿਨ ਤਾਂ ਹਵਾ ਜੀ ਚੱਲੀ ਗਈ, ਠੰਡਾ ਜਿਹਾ ਮੌਸਮ ਸੀ, ਅੱਜ ਵਧੀਆ ਲੱਗੀ ਜਾਂਦਾ।
ਦਸ ਕਬੂਤਰ ਗਿਣ ਲਾ ਆਪਣਾ, ਦਸ ਕਬੂਤਰ ਗਿਣ ਲਾ,
ਹੂੰ ਦਾ ਬਾ ਪੰਜ ਚਾਰ ਹੀ ਆ, ਬਾਕੀ ਖੜੇ ਆ ਉੱਪਰ ਤਾਂ।
ਦਸ ਗਿਣੋ, ਦਸ ਗਿਣੀ ਗਗਨ, ਦਸ ਓਏ।
ਆ ਆਪਣਾ ਗਗਨ ਭਰਾ ਵੀ, ਇਹਨੂੰ ਵੀ ਸ਼ੌਂਕ ਹੈ ਕਬੂਤਰਾਂ ਦਾ, ਤੇ ਸ਼ੌਂਕ ਪੂਰਾ ਕਰਨ ਵਾਸਤੇ ਇੱਥੇ ਹਰ ਇੱਕ ਬੰਦਾ ਹੀ ਪਹੁੰਚ ਜਾਂਦਾ ਸੀਰੇ ਦੇ ਕੋਲੇ, ਖੁੱਲ੍ਹੇ ਦਰਵਾਜ਼ੇ ਹੈ। ਤੇ ਆਹ ਦੇਖੋ ਵੀ, ਆਹ ਆ ਗਈ ਕਬੂਤਰੀ ਆਪਣੀ ਇਕੱਲੀ, ਤੇ ਬਾਕੀ ਹਜੇ ਕਬੂਤਰ ਆ ਗਏ ਡੰਡੇ ਵਾਲੇ, ਕਰੋ ਚੈੱਕ।
ਆ ਉੱਤਰ ਗਈ ਕਬੂਤਰੀ ਥੱਲੇ ਚੱਕਰਾਂ ਦੇ ਵਿੱਚ।
ਆ ਜਾਂਦੇ ਆ ਦੋ, ਹਰੀ ਪੂਛ ਵਾਲਾ ਤੇ ਡੰਡੇ ਵਾਲਾ, ਤੇ ਚਿੱਟੀ ਕਬੂਤਰੀਆਂ ਦੋਨੇ ਆ ਫਿਰਦੀਆਂ ਟਿੱਕੇ ਵਾਲੀਆਂ ਹਨਾ। ਕਿੰਨੇ ਆ ਗਏ? ਇੱਕ ਛੇ ਆ ਗਏ ਥੱਲੇ। ਹਾਂ, ਛੇ ਕਬੂਤਰ ਆ ਗਏ, ਚਾਰ ਹਜੇ ਦਿੰਦੇ ਨਹੀਂ ਬਈ। ਲਓ ਮਿੱਤਰੋ, ਬਾਰਾਂ ਵੱਜ ਕੇ ਛੇ ਸੱਤ ਮਿੰਟ ਹੋ ਗਏ ਤੇ ਜਿਹੜੀਆਂ ਆਪਣੀਆਂ ਦੂਜੀ ਡਾਈ ਤੇ ਛੱਡੀਆਂ ਕਬੂਤਰੀਆਂ ਦੋ ਆਈਆਂ ਥੱਲੇ।
ਆ ਰੱਤਾ ਕਿੱਦਾਂ ਬਾਹਰੋਂ ਓਏ, ਆ ਰੱਤਾ, ਉਹ ਰੱਤਾ ਪੈਂਦਾ।
ਆਹ ਕਰੋ ਚੈੱਕ, ਬਾਰਾਂ ਵੱਜ ਕੇ ਸੱਤ ਮਿੰਟ ਹੋ ਗਏ। ਆਹ ਦੇਖੋ,
ਉਹ ਬਈ ਬਦਾਮ ਪਾ ਜਾ ਫਿਰ ਕਬੂਤਰ ਨਹੀਂ ਉੱਡਣੇ ਤੇਰੇ ਕੱਲ ਨੂੰ।
ਲਓ ਵੀ, ਤੇ ਆਪਣੀਆਂ ਆਹ ਦੋ ਕਬੂਤਰੀਆਂ ਆਈਆਂ ਬਾਈ।
ਆ ਜਾ ਫਿਰ ਤਾਂ ਤੇਰੇ ਕਬੂਤਰ ਨਹੀਂ ਉੱਡਦੇ, ਅਸੀਂ ਬਦਾਮ ਦੂਜੇ ਨੂੰ ਪਾ ਵੀ ਦਿੱਤੇ।
ਆਹ ਆ ਗਈ ਇੱਕ ਤਾਂ ਖੱਬੇ ਦੇ ਵਿੱਚ ਗੁਲਾਬੀ ਟਿੱਕਾ, ਤੇ ਇੱਕ ਹੈਗੀ ਆ ਮਾੜੀ ਪੇਟੀ ਤੇ ਗੁਲਾਬੀ ਰੰਗ ਤੇ ਹਰੀ ਟੋਰੀ। ਦੋ ਕਬੂਤਰੀਆਂ ਆਈਆਂ, ਬਾਕੀ ਕਬੂਤਰ ਡੰਡੇ ਵਾਲਾ ਆ ਜਾਂਦਾ, ਆ ਮਾਰੀ ਜਾਂਦਾ ਠੱਪੇ। ਲਓ ਵੀ ਕਰੋ ਚੈੱਕ, ਆ ਜਾਂਦਾ ਹਰੀ ਪੂਛ ਵਾਲਾ ਇਹਦੇ ਮੂਹਰੇ ਆ, ਤੇ ਦੋ ਕਬੂਤਰੀਆਂ ਉਹ ਫਿਰਦੀਆਂ। ਤਿੰਨ ਕਬੂਤਰ ਨਹੀਂ ਦਿਸੇ ਆਪਣੇ, ਖੜੇ ਆ ਉੱਚੇ, ਆ ਜਾਣਗੇ ਚੱਲ।
ਹੂੰ, ਰੱਸੀ ਨਾਲ ਬੰਨੇ ਖੜੇ ਨੇ ਤੇਰੇ।
ਕਿਉਂ ਆਉਣਗੇ, ਪਹਿਲਾਂ ਆਏ ਨਹੀਂ?
ਮੈਂ ਇਹਨੂੰ ਤਾਂ ਕੋਈ ਮੈਨੂੰ ਆਸ ਨਹੀਂ, ਮੈਨੂੰ ਮੈਨੂੰ ਉਹਨਾਂ ਦੀ ਆਸ ਨਹੀਂ ਹੈਗੀ।
ਤੂੰ ਹੀ ਗਈ ਜਾਂਦਾ ਰਹਿਣਾ ਵੀ ਕਬੂਤਰ ਟੱਪ ਗਏ ਆਪਣੇ। ਆਸ ਕਿਉਂ ਨਹੀਂ ਕਬੂਤਰ ਆਉਣਗੇ, ਪਹਿਲਾਂ ਕਿਹੜਾ ਆਏ ਨਹੀਂ?
ਹੂੰ, ਤੜਕੇ ਤੱਕ ਦਿਖਾਈ ਦਿੱਤੀ।
ਆਏ ਨਹੀਂ ਕਰੀਦਾ ਹੁੰਦਾ ਕਬੂਤਰ, ਪਤਾ ਤਾਹਾਂ ਖੜੇ ਹੁੰਦੇ ਹੁੰਦੇ ਆ ਕਈ ਵਾਰੀ।
ਹੂੰ, ਸੰਗਲੀ ਪਈ ਪਈ ਇਹਨਾਂ ਤਾਂ
ਹੋਰ ਆ ਗਿਆ ਡੰਡੇ ਵਾਲਾ ਬਈ ਤੇ ਹਰੀ ਪੂਛ ਵਾਲਾ, ਤੇ ਆ ਆਉਂਦਾ ਬਿੱਠ ਵਾਲਾ, ਆਹ ਦੇਖ।
ਆ ਗਈ।
ਬੈਠਾ ਦਾ ਆ ਗਿਆ ਉਹ। ਘੰਟਾ ਵਾਲਾ ਨਹੀਂ ਆਇਆ, ਘੰਟਾ ਵਾਲਾ ਨਹੀਂ ਆਇਆ,
ਹਾਂ, ਤੇ ਉਹ ਉਹ ਕਬੂਤਰੀ ਅੜ ਗਈ ਆਪਣੀ। ਨਾ ਨਾ ਇੱਕ ਗੁਲਾਬੀ ਪਤਾ ਨਹੀਂ ਸੱਜੇ 'ਚ ਆ ਕਿ ਖੱਬੇ 'ਚ ਟਿੱਕਾ ਜਿਹਾ।
ਕਾਲੇ ਘੰਡ ਵਾਲੀ ਹੋ ਜਾਂਦੀ।
ਇੱਕ ਘੰਟਾ ਵਾਲਾ ਨਹੀਂ ਆਇਆ, ਦੋ ਨੇ
ਉਹ ਆ ਗਿਆ,
ਘੰਡ
ਘੰਟੇ ਵਾਲੇ ਆਏ।
ਘੰਡ ਵਾਲਾ ਆ ਗਿਆ,
ਵਾਲਾ ਵੀ ਆ ਗਿਆ, ਆ ਗਿਆ ਘੰਡ ਵਾਲਾ।
ਅੱਛਾ, ਦੀਪੂ ਦੇ ਮਾਮੇ ਵਾਲਾ ਆ ਗਿਆ।
ਆ ਜਾਂਦਾ।
ਹਾਂ, ਇੱਕ ਹੋਰ ਆ ਘੰਡ ਵਾਲਾ।
ਉਹ ਲੱਗ ਦੀ ਕਾ
ਪਹਿਲਾਂ ਵੀ ਇਹ ਨਹੀਂ ਮਾਰਿਆ ਸੀ ਇਕੱਲੇ ਨੇ ਚੱਕਰ ਜਾਊ, ਉਹ ਹੀ ਫੇਰ ਆ ਗਿਆ ਇਹ।
ਹਾਂ,
ਕਾਲਾ ਘੰਡਾ ਦਾ ਕਿ ਲਾਲ ਆ?
ਲਾਲ ਘੰਟਾ, ਉਹ ਕਾਲਾ ਘੰਟਾ ਲੱਗਦਾ, ਲਾਲ ਸਿਰਾ।
ਲਾਲ ਘੰਡ ਹੈ, ਲਾਲ ਸਿਰਾ ਜਿਹਾ। ਹੂੰ, ਕਲਫ ਨੋਕਾ,
ਕਾਲਾ ਲੱਗਦਾ ਘੰਡਾ ਦਾ
ਹਾਂ, ਕਾਲਾ ਘੰਟਾ, ਉਹ ਲਾਲ ਲੱਗਦਾ, ਕਾਲਾ ਘੰਟਾ।
ਪਰ ਗੁਲਾਬੀ ਗੁਲਾਬੀ ਆ ਨਾ ਉਹ ਤੇ ਜਿਹੜਾ ਉਹਦਾ ਧੌਣ ਦਾ ਰੰਗ ਆ ਹਨਾ, ਉਹਦੇ ਉੱਤੇ ਕਰਤਾ, ਉਹ ਕਾਲਾ ਦਿਸਣ ਲੱਗ ਗਿਆ ਹੁਣ।
ਉਹ ਲਾਲ ਫਿਰ ਆ
ਜੁੜੇ ਰਹੋ ਬਾਈ ਵੀਡੀਓ ਦੇ ਨਾਲ। ਜਦੋਂ ਆਪਣੇ ਆ ਆ ਗਿਆ ਇੱਕ ਹਰੀ ਪੂਛ ਵਾਲਾ ਆਪਣਾ ਕਬੂਤਰ, ਕਰੋ ਚੈੱਕ। ਤੇ ਡੰਡੇ ਵਾਲਾ ਵੀ ਠੱਪੇ ਮਾਰੀ ਜਾਂਦੇ ਆ। ਉਮੀਦ ਜੀ ਹੈ ਨਹੀਂ ਹਜੇ ਵੀ ਬੈਠਣਗੇ ਇਹ।
ਬਾਈ ਮੈਂ ਤਾਂ ਕਹਿੰਦਾ ਬਹਿ ਜਾਣ ਯਾਰ।
ਬਾਕੀ ਕਮੈਂਟਾਂ ਦੇ ਵਿੱਚ ਦੱਸਿਓ ਬਾਈ ਤੁਹਾਡੇ ਕਿੰਨੇ ਕੁ ਵਜੇ ਤੱਕ ਉੱਡਦੇ ਆ। ਬਾਰਾਂ ਸੱਤ ਦਾ ਟਾਈਮ ਤੁਹਾਨੂੰ ਦਿਖਾਤਾ, ਤੇ ਦੱਸ ਦਿਓ ਚੰਗਾ ਬਾਈ ਕਮੈਂਟਾਂ ਦੇ ਵਿੱਚ ਕਿੰਨੇ ਵਜੇ ਤੱਕ ਉੱਡਦੇ ਆ ਤੁਹਾਡੇ ਕਬੂਤਰ।
ਆ ਰੱਤੀ ਚ ਵੀ ਗਈ ਆਈ ਹੈ ਇਧਰੋਂ ਤਾਂ।
ਲਓ ਵੀ ਮਿੱਤਰੋ, ਆਪਣੇ ਆ ਗਏ ਨੌ ਕਬੂਤਰ, ਇਕੱਲੇ ਗੁਲਾਬੀ ਪੂਛ ਵਾਲਾ ਨਹੀਂ ਦਿਸਿਆ। ਤੇ ਉਹ ਇੰਨਾ ਇੰਨਾ ਚਿਰ ਤਾਂ ਖੜਦੇ ਨਹੀਂ ਹੁੰਦੇ ਕਬੂਤਰ, ਜਾਂ ਤਾਂ ਲਗੜ ਮਗਰ ਪੈ ਗਿਆ ਉਹਦੇ, ਲਗੜ ਕਈ ਆ ਗਏ ਸੀ ਇਕੱਠੇ ਬਾਜ ਜੇ, ਤੇ ਜਾਂ ਤਾਂ ਉਹਨਾਂ ਤੋਂ ਡਰਦਾ ਪਾਸੇ ਪੂਸੇ ਤੇ ਵਗ ਗਿਆ, ਤੇ ਜਾਂ ਚੱਕ ਹੀ ਲੈ ਗਏ। ਤੇ ਇੱਕ ਆਪਣੀ ਕਬੂਤਰੀ ਆ ਗਈ ਸ਼ਾਹ ਅੱਖੀ, ਤੁਹਾਨੂੰ ਦਿਖਾਉਣੇ ਆ। ਪਹਿਲਾਂ ਕਬੂਤਰੀ ਲਾ ਲਾ ਆਪਣੀ ਸ਼ਾਹ ਅੱਖੀ, ਖੱਬੇ ਦੇ ਵਿੱਚ ਲਾਲ ਟਿੱਕਾ। ਲਓ ਕਰੋ ਚੈੱਕ ਬਈ, ਆਹ ਕਬੂਤਰੀ ਆ ਗਈ ਸ਼ਾਹ ਅੱਖੀ ਆਪਣੀ। ਟਾਈਮ ਦੇਖੀ ਮਾੜਾ ਜਿਹਾ ਕਿੰਨਾ ਹੋ ਗਿਆ। ਅੱਜ ਦੂਜੀ ਡਾਈ ਸੀ ਇਹਦੀ ਪੱਠੀ ਦੀ। ਹੈਂ, ਸਵਾ ਬਾਰਾਂ ਵਜੇ ਆ ਗਈ ਬਾਈ, ਬਾਰਾਂ ਵੱਜ ਕੇ ਪੰਦਰਾਂ ਮਿੰਟ ਹੋ ਗਏ। ਲਓ ਵੀ ਪਾਣੀ ਜਾਂ ਕੱਢਿਆ ਪਿਆ ਬਾਹਰ। ਬਾਰਾਂ ਵੱਜ ਕੇ ਪੰਦਰਾਂ ਮਿੰਟ ਤੇ ਉਹਦੇ ਬੈਠੀਆਂ ਇਹ ਗਿਆਰਾਂ ਚਾਲੀ ਤੇ, ਪਰ ਮਿੱਸਾ ਦਿਨ ਸੀ ਉਹਦੇ, ਠੰਡਾ ਦਿਨ ਸੀ ਤੇ ਵਧੀਆ ਉੱਡ ਗਈਆਂ ਬਾਈ ਦੂਜੀ ਡਾਈ ਤੇ। ਤੇ ਹੁਣ ਆਪਣੀਆਂ ਕਬੂਤਰ ਫੇਰ ਲਾਗੇ ਚੱਕਰ ਮਾਰਨ ਆ ਜਾਂਦੇ ਆ, ਕਰੋ ਚੈੱਕ।
ਹਜੇ ਰਹਿ ਰੱਖੀ ਬੈਠੀ ਆ ਉਹ।
ਹਾਂ ਰੈਸ਼ ਅੱਛਾ।
ਹੁਣ ਇੱਕ ਮਿੰਟ।
ਲਓ ਵੀ ਮਿੱਤਰੋ, ਆਪਣੇ ਸ਼ਾਹ ਅੱਖੀ ਵੀ ਆ ਗਈ ਕਬੂਤਰੀ, ਤੇ ਡੰਡੇ ਵਾਲਾ ਵੀ ਦੇਖਦੇ ਆ। ਇਹ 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 ਹਰੀ ਬਿੱਠ ਵਾਲਾ ਵੀ ਬਹਿ ਗਿਆ ਤੇ ਡੰਡੇ ਵਾਲਾ ਵੀ ਬਹਿ ਗਿਆ, ਤੇ ਗੁਲਾਬੀ ਖੱਬੇ ਦੇ ਵਿੱਚ ਟਿੱਕਾ, ਤੇ ਉਹ ਵੀ ਕਬੂਤਰੀ ਬਹਿੰਦੀ ਫਿਰਦੀ ਆ। ਇਹ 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 ਆ ਬਹਿ ਗਈ ਬਾਈ, ਕਰੋ ਚੈੱਕ, ਪੂਰਾ ਮੂੰਹ ਪੱਟਿਆ ਕਬੂਤਰਾਂ ਨੇ।
ਤਿੰਨੇ ਚੱਕ ਲੈ,
ਆ ਆ ਗਈ ਕਬੂਤਰੀ ਇੱਕ ਹੋਰ,
ਸਾਰੇ ਚੱਕ ਲੈ।
ਉਹ ਤਾਂ ਸਿੱਧੀ ਆਈ ਕੁੱਡੇ ਤੇ, ਉਹ ਸਿੱਧੀ ਆਈ ਛਤਰੀ ਤੋਂ ਕੁੱਡੇ ਤੇ। ਮੈਂ ਲੱਗਦਾ ਗਰਮੀ ਤੇ ਦੂਜੀ ਦੂਜੀ ਡਾਈ ਆ, ਲਾਟ ਵੱਜ ਗਈ ਇਹਨਾਂ ਦੀ। ਮੂੰਹ ਦੇਖ ਕਿਵੇਂ ਪੱਟਿਆ, ਛਤਰੀ ਤੋਂ ਸਿੱਧੀ ਆਈ ਆ। ਲਓ ਵੀ ਮਿੱਤਰੋ, ਲੱਗਿਆ ਥੋੜਾ ਟਰੀਟਮੈਂਟ ਕਰਨ, ਤੁਹਾਨੂੰ ਵੀ ਦੱਸਾਂਗੇ। ਮਤਲਬ ਬੱਤੀਆਂ ਲਾਉਣ ਲੱਗਿਆ ਕਬੂਤਰਾਂ ਦੇ। ਦੇਖੋ ਜੀ ਸਾਡਾ ਕਲੱਬ BURJ MANSA KBOTER CLUB ਦੇ ਹਜੇ ਤਾਂ ਅੱਧੇ ਬੰਦੇ ਆਏ ਨਹੀਂ, ਤੇ ਆਪਣਾ ਜਿਹੜਾ ਗੁਲਾਬੀ ਜੀ ਪੂਛ ਵਾਲਾ ਕਬੂਤਰ ਉਹ ਆ ਗਿਆ ਬਾਈ, ਦਿਖਾਉਣਾ ਤੁਹਾਨੂੰ। ਪਤੰਦਰ ਦਾ ਢਾਈ ਤਿੰਨ ਘੰਟੇ ਹੀ ਖੜਾ ਰਿਹਾ ਤਾਂ ਕਿੱਥੇ। ਹਾਂ ਆ ਜਾਂਦਾ।
ਆ ਫੇਰ ਮਾਰਨ ਲੱਗ ਗਿਆ ਚੱਕਰ। ਆ ਗਿਆ ਜੀ, ਆ ਗਿਆ ਗੁਲਾਬੀ ਪੂਛ ਵਾਲਾ।
ਬਾਜੀ ਦੇਖ ਕੇ ਚੱਲਣਾ ਸਿਰੇ ਚੱਲਦੀ
ਲੈ ਜਾਓ ਮੇਰੇ ਕੋਲ ਸਭ
ਸ਼ਰਤ ਲੱਗ ਗਈ ਸੀ ਮੇਰੀ ਤਾਂ, ਮੈਂ ਤਾਂ ਇਹਨੂੰ ਕਹਿਤਾ ਸੀ, ਮੈਂ ਕਿਹਾ ਵੀ ਟੱਪ ਗਿਆ, ਚਾਚੇ ਨੂੰ ਕਿਹਾ, ਗਿਰੀਆਂ ਗਿਰੀਆਂ ਦੀ ਸ਼ਰਤ ਲਾ ਲਈ ਸੀ। ਆ ਫੇਰ ਮਾਰਨ ਲੱਗ ਗਿਆ ਚੱਕਰ। ਤੇ ਬਾਕੀ ਕਬੂਤਰ ਆਪਣੇ ਤਿੰਨ ਤਿੰਨ ਚਾਰ ਉੱਪਰ ਖੜੇ ਆ, ਪੰਜ ਕਬੂਤਰ ਹੀ ਆ ਗਏ ਆਪਣੇ, ਦੋ ਕਬੂਤਰ ਤੇ ਤਿੰਨ ਕਬੂਤਰੀਆਂ। ਜਿਹੜੀ ਦੂਜੀ ਡਾਈ ਤੇ ਛੱਡੀ ਇੱਕ ਕਬੂਤਰੀ ਆਈ ਨਹੀਂ, ਤੇ ਬਾਕੀ ਆਹ ਦੋ ਕਬੂਤਰ ਆ ਗਏ, ਹਰੀ ਬਿੱਠ ਵਾਲਾ ਅੱਜ ਤੇ ਡੰਡੇ ਵਾਲਾ। ਕਰੋ ਚੈੱਕ।
ਨੇੜੇ ਬਾਜੀ ਦੇਖੋ ਓਏ ਹੋ ਗਿਆ।
ਲੈ ਜਾਓ, ਮੈਂ ਤੁਹਾਨੂੰ ਆਖਿਆ ਹੈਗਾ ਬਸ ਪਰ ਹੋਰ
ਨੇੜੇ ਬਾਜੀ ਦੇਖ ਲੈ ਕੇ ਚੱਲ ਗਏ ਨੂੰ।
ਕਿਹਨੂੰ
ਨਹੀਂ ਬੰਦ ਕਰ ਦਿਓ।
ਨੇੜੇ ਬਾਜੀ ਦੇਖ ਨਾ ਕੋਈ ਦਸ ਦਿਨ
ਨੇੜੇ ਬਾਜੀ ਕੋਟਲੀ ਆ,
ਹਰੀ ਪੂਛ ਵਾਲਾ।
ਕਾਹ ਤਰੀਕ ਦੀ
ਕੋਟਲੀ ਹੈਗੀ ਆ, ਉਹ ਤਾਂ ਦੇਖ ਲੈਂਦੇ ਆ।
ਭੈਣ ਚ ਜਿਵੇਂ ਕਿਤੇ ਆ ਦੋ ਤਿੰਨ ਦਿਨਾਂ ਦੀ ਹੋਵੇ ਨਾ ਭੈਣ ਦੇ ਯਾਰ ਦੇ ਬਿਨਾ ਪਾਣੀ ਪਹਿਲੇ ਪਾਣੀ ਤੇ ਹੀ ਛੱਡ ਦੇ, ਮੈਂ ਗਾਰੰਟੀ ਦਿੰਦਾ ਪਹਿਲੇ ਪਾਣੀ ਤੇ ਨਹੀਂ ਆਉਂਦਾ।
ਲੈ ਜਾਓ, ਮੈਂ ਕਹਿੰਦਾ
ਪੱਕੀ ਗੱਲ ਆ,
ਪੱਕੀ ਗੱਲ ਹੈ, ਤੇਰੇ ਕੋਲੇ ਹੈ। ਜੇ ਭੈਣ ਤੇ ਸੁੱਕੇ ਢਾਈ ਤਿੰਨ ਵਜਾਈ ਜਾਂਦੇ ਯਾਰ ਉਹ, ਤੂੰ ਐਸਾ ਜਦੋਂ ਪਾਣੀ ਦੇਤਾ ਉਹ ਬਾਹਰ ਬੈਠਣ ਹੀ ਨਹੀਂ, ਗਾਰੰਟੀ ਦਿੰਦਾ ਮੈਂ।
ਪੁੱਛ ਲੈਂਦੇ ਆ।
ਲੈ ਜਾਓ, ਮੈਂ ਤੁਹਾਨੂੰ ਆਖਦਾ ਲੈ ਜਾਓ, ਉਹਦਾ ਕੱਢ ਦੋ ਭੜਮੰਡਾ।
ਆ ਗਿਆ।
ਮੈਂ ਭਰੂੰਗਾ ਪੈਸੇ, ਤੂੰ ਬਾਜੀ ਤਾਂ ਦੇਖ।
ਉਹ ਲੈ ਜਾਓ ਪੈਸਾ ਮੈਂ ਭਰ ਦੂੰ।
ਲਓ ਵੀ ਮਿੱਤਰੋ, ਆਪਣਾ ਆ ਗਿਆ ਕਬੂਤਰ ਗੁਲਾਬੀ ਪੂਛ ਵਾਲਾ, ਕਰੋ ਚੈੱਕ।
ਆਹ ਭੈੜਾ ਕਬੂਤਰ ਬਾਈ ਤੋਂ ਆ ਟਿੱਕੇ ਆ।
ਕਬੂਤਰ ਹੀ ਅੱਜ ਦੂਜਾ ਦਿਨ ਇਹਨੂੰ ਕਬੂਤਰੀ ਨੂੰ। ਆਹ ਕਰੋ ਚੈੱਕ, ਕਬੂਤਰੀ ਆ ਆ ਗਈ ਬਾਈ, ਖੱਬੇ 'ਚ ਮਾੜਾ ਜਿਹਾ ਗੁਲਾਬੀ ਟਿੱਕਾ, ਕਰੋ ਚੈੱਕ। ਲਓ ਵੀ ਮਿੱਤਰੋ, ਆਪਣੇ ਕਬੂਤਰ ਸਾਰੇ ਆ ਗਏ
ਹਾਂ
ਹਰੀ ਜਿਹਾ ਪੱਟ ਸਾਰਾ।
ਥੱਲੇ, ਚਾਰ ਆ ਫਿਰਦੇ ਆ, ਦੇਖੋ
ਹਾਂ, ਨਾ ਨਾ
ਉਹ ਦੇਖੀ ਉਰਲੇ ਖੰਭਾਂ ਤੇ ਹਨਾ।
ਆਹ ਕਰੋ ਚੈੱਕ, ਦੋਨੇ ਘੰਡੀਆਂ ਵਾਲੇ, ਹਰੀ ਪੂਛ ਵਾਲਾ ਤੇ ਜਿਹੜੀ ਅੱਜ ਦੂਜੀ ਡਾਈ ਤੇ ਆ ਸ਼ਾਹ ਅੱਖੀ ਕਬੂਤਰੀ,
ਨਹੀਂ, ਕਾਹਨੂੰ ਬਾਕੀ ਬਣਾਈ
ਦੂਜੇ
ਗੁਲਾਬੀ ਸੱਜੇ ਦੇ ਵਿੱਚ ਟਿੱਕਾ ਆਹ ਦੇਖੋ ਮਾੜਾ ਜਿਹਾ।
ਚਾਰ ਆ ਤਿੰਨੇ ਕਾਲ ਦੀ ਇੱਕ ਚਾਰ ਗੁੱਡ ਨੂੰ ਦੂਜੀ ਰਹਿ ਗਈ।
ਤੇ ਜਿਹੜਾ ਗੁਲਾਬੀ ਪੂਛ ਵਾਲਾ ਉਹ ਬਹਿ ਗਿਆ ਆਪਣਾ ਕਬੂਤਰ, ਆਹ ਕਰੋ ਚੈੱਕ ਬਈ। ਤੇ ਆਹ ਲੱਗੇ ਬੈਠੇ ਆ ਕੰਧਾਂ ਦੇ ਨਾਲ, ਆਪ ਛਾਵੇਂ ਬੈਠੇ ਤੇ ਕਬੂਤਰਾਂ ਨੂੰ ਗਰਮੀ 'ਚ ਮਾਰੀ ਜਾਂਦੇ ਆ। ਲੱਗ ਗਏ ਬਾਈ ਫੇਰ ਚੱਕਰ ਮਾਰਨ।
ਉਹਦਾ ਪੱਪੜ ਬੁੰਗਾ ਤੂੰ ਬਾਹਰ ਗਿਆ ਵੀਡੀਓ ਪਾਉਣ ਲੱਗ ਗਿਆ।
ਜਦੋਂ ਆ ਕੇ ਬੈਠੇ ਬਾਈ, ਆਪਾਂ ਇੱਕ ਇੱਕ ਕਬੂਤਰ ਦੀ ਅਪਡੇਟ ਦੇਵਾਂਗੇ ਤੁਹਾਨੂੰ।
ਮੈਂ ਪੱਪੜ ਬੁੰਗਾ ਤੂੰ ਬਾਹਰ ਗਿਆ ਵੀਡੀਓ ਪਾਉਣ ਲੱਗ ਗਿਆ ਉਹ।
ਲਓ ਵੀ ਮਿੱਤਰੋ, ਇੱਕ ਵੱਜ ਕੇ ਪੰਤਾਲੀ ਮਿੰਟ ਹੋ ਗਏ ਤੇ ਆਪਣੇ ਕਬੂਤਰ ਆ ਗਏ, ਹਰੀ ਪੂਛ ਵਾਲਾ ਤੇ ਹਰੀ ਕੰਢੀ ਵਾਲਾ ਤੇ ਆਪਣੀ ਸ਼ਾਹ ਅੱਖੀ ਆ ਦੂਜੀ ਡਾਈ ਤੇ, ਤੇ ਕਬੂਤਰ ਇੱਕ ਆ ਫਿਰਦਾ ਆਪਣਾ ਕਾਲੀ ਕੰਢੀ ਵਾਲਾ, ਤਾਂ ਤੋਂ ਕਾਲੀ ਦਿਖਾਉਂਦਾ, ਉਹ ਗੁਲਾਬੀ ਕੰਢੀ ਆ ਉਹਦੀ। ਲਓ ਵੀ ਮਿੱਤਰੋ, ਕਿਵੇਂ ਕਬੂਤਰੀ ਨੇ ਜ਼ੋਰ ਲਾਇਆ, ਮੂੰਹ ਪੱਟ ਰੱਖਿਆ। ਦੂਜੀ ਡਾਈ ਤੇ ਸੀ ਇਹ, ਜਿਹੜੇ ਸੱਤਵੀਂ ਡਾਈ ਵਾਲੇ ਉਹਨਾਂ ਨਾਲ ਅੜ ਗਈ ਸੀ ਇਹ ਕਬੂਤਰੀ।
ਇਹ ਦੋਵੇਂ ਜਾਣਦੇ ਹੋ ਵੀ ਨਾ
ਕਰੋ ਚੈੱਕ। ਤੇ ਆਹ ਸ਼ਾਹ ਅੱਖੀਆਂ ਕਬੂਤਰੀਆਂ ਤੇ ਆਹ ਆਪਣੀ ਕਬੂਤਰੀ ਆ, ਤੇ ਇਹ ਚਾਰੇ ਦੂਜੀ ਦੂਜੀ ਡਾਈ ਸੀ ਤੇ ਇਹ ਆ ਕੇ ਇੱਕ ਪੰਤਾਲੀ ਤੇ ਬੈਠੀ ਆ।
ਇਹ ਬੱਲਾ ਕਰ ਜਰਾ ਪਾਪਾ ਤਾਂ ਵੰਡਦੇ ਨਹੀਂ
ਤੇ ਆਹ ਆਪਣੇ ਕਬੂਤਰ ਆ ਮੇਰੇ ਵੀਰੋ, ਆਹ ਹਰੀ ਝੰਡੀ ਵਾਲਾ ਹੁਣ ਆਇਆ, ਹਰੀ ਝੰਡੀ ਵਾਲਾ ਹੁਣ ਆਇਆ ਬਾਈ ਇੱਕ ਪੰਤਾਲੀ ਤੇ ਸੱਤਵੀਂ ਡਾਈ ਤੇ।
ਨਾ ਵੰਡਦੇ ਨਾ ਫਿਰ ਵੰਡਦੇ ਨਹੀਂ ਆਪਾਂ।
ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਆ ਉੱਡਦੇ ਆਪਣੇ ਕਬੂਤਰ ਬਾਈ।
ਬੱਤੀ ਲਾਤੀ ਆਪਾਂ। ਲਓ ਵੀ ਮਿੱਤਰੋ, ਗੁਲਾਬੀ ਝੰਡੀ ਵਾਲਾ ਕਬੂਤਰ ਵੀ ਆ ਗਿਆ ਆਪਣਾ,
ਉਹ ਆ ਕੋਲੇ ਜਮੇ ਨਹੀਂ ਪੁੱਟਣੇ ਪੈ ਜਾਣਾ ਨਾ।
ਇਹਦਾ ਕਾਲਾ ਕੰਧ ਕਰੂ ਸਮਾਨ।
ਜਾਂ ਆਪਾਂ ਖੋਲ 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 ਕੇ ਖੋਲ ਕੇ ਬਾਬਲੀ ਵੜ ਆਪਾਂ ਨਹੀਂ ਵੜਦੇ ਭੈਣ ਦੀ।
ਕਰੋ ਚੈੱਕ। ਕਾਲਾ ਘੰਡਾ ਦਿਖਾਉਂਦਾ ਤਾਂ ਤਾਂ ਤੇ ਪਰ ਗੁਲਾਬੀ ਝੰਡੀ ਆ। ਤੇ ਆਪਣਾ ਹਰੀ ਪੂਛ ਵਾਲਾ ਇਹ ਜਦੋਂ ਲਾਉਣ ਲੱਗੇ ਉਦੋਂ ਮਾੜਾ ਜਿਹਾ ਉੱਡ ਗਿਆ। ਤੇ ਹੁਣ ਮੰਨ ਕੇ ਚਲੋ ਸਾਰੇ ਕਬੂਤਰ ਹੀ ਆ ਗਏ। ਤੇ ਦੋ ਵਜੇ ਸਹੀ ਦੋ ਵਜੇ ਆਇਆ ਇਹ ਕਬੂਤਰ ਆਪਣਾ। ਦੇਖੋ ਕਿਵੇਂ ਬੈਠਾ ਟਹਿਲ ਕਿਤੇ, ਦੇਖੋ।
ਦੋ ਵਜ ਗਏ ਭਾਈ। ਨੇੜੇ ਕਰਨਾ ਉਹ ਛਤਰੀ ਪੁੱਤ, ਨੇੜੇ ਕਰਨਾ ਉਹ।
ਓਹੋ, ਚੱਕ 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 ਚੱਕ,
ਆਇਆ ਆਇਆ।
ਉੱਥੇ ਹੀ ਵਗ ਜਾ, ਉਸੇ ਉੱਥੇ
ਆਇਆ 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 ਆਇਆ।
ਬੋਚ ਕੇ ਲਾ ਇਹਨੂੰ, ਟਾਂਗੀ ਨੂੰ ਥੱਲੇ ਕਰ ਲੈ ਨਾ, ਕਮਾ ਛੋਟੀ ਕਰ ਲੈ ਟਾਂਗੀ।
ਜਮਾ ਕੋਲੇ ਕਰ ਲਾ ਬੋਲ, ਛਤਰੀ ਖੁੱਡੇ ਦੇ ਕੋਲੇ ਕਰ ਲਾ, ਛਤਰੀ ਖੁੱਡੇ ਕੋਲੇ ਕਰ ਲਾ, ਛਤਰੀ ਜਮਾ ਖੁੱਡੇ ਕੋਲੇ ਕਰ ਲਾ ਨਾ, ਜਾਂ ਖੁੱਡੇ ਕੋਲੇ ਕਰ ਲਾ ਛਤਰੀ। ਚੱਕਰ ਬਗੈਰ ਖੋਲ ਕੇ ਚੱਕ ਲਾ।
ਲਓ ਮਿੱਤਰੋ, ਅੱਜ ਆਪਣਾ ਕਬੂਤਰ ਆਇਆ ਦੋ ਵਜੇ ਸਹੀ ਤੇ ਸਾਰਿਆਂ ਤੋਂ ਬਾਅਦ ਚ ਇਹ ਬੈਠਾ, ਕਰੋ ਚੈੱਕ।
ਲੈ ਲੈ ਰਹਿ ਗਏ
ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ ਬਾਈ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ।
ਬਸ ਦੋ ਦਿਨ ਬੰਦ ਕਰਕੇ ਉਸ ਬਾਅਦ ਪਾਣੀ ਲਾਉਣਾ।
ਤੇ ਇੱਕ ਆਪਣੇ ਜਾਨਵਰ ਦੱਸੋ ਤੁਹਾਨੂੰ ਕਿਵੇਂ ਲੱਗੇ। ਠੀਕ ਹੈ ਬਾਈ, ਧੰਨਵਾਦ।